ਆਪਣੇ Surjit Bajakhana YouTube channel ਤੇ ਜੁੜਨ ਵਾਲੇ ਸਾਰੇ ਪਰਿਵਾਰਾਂ ਨੂੰ ਜੀ ਆਇਆਂ ਨੂੰ ਆਖਦੇ ਹਾਂ ਤੇ ਆਪ ਨੂੰ ਦੱਸਣਾ ਚਾਹੁੰਦੇ ਹਾਂ ਕਿ ਅੱਜ ਬ੍ਰਿਸਬੇਨ ਚਾਰ ਅਪ੍ਰੈਲ ਸ਼ੁੱਕਰਵਾਰ ਮੌਸਮ ਦੀ ਅਪਡੇਟ। ਰੱਬ ਦੀ ਬੜੀ ਰਹਿਮਤ ਆ, ਬਹੁਤ ਹੀ ਸਾਫ ਸੁਥਰਾ ਮੌਸਮ ਆ। ਮਾੜਾ ਮੋਟਾ ਬੱਦਲਵਾਈ ਹੋ ਜਾਂਦੀ ਹੈ ਕਿਉਂਕਿ ਇੱਥੇ ਹੁਣ ਸਿਆਲ ਸ਼ੁਰੂ ਹੋਣੇ ਸ਼ੁਰੂ ਹੋ ਜਾਣੇ ਆ। ਮੱਠੀ ਮੱਠਾ ਜਿਹਾ ਸੂਰਜ ਹੈਗਾ ਤੇ ਲਗਭਗ ਸਾਰਾ ਹਫ਼ਤਾ ਜਿਹੜਾ ਆਉਣ ਵਾਲਾ ਵੀ ਆ, ਉੱਥੇ ਵੀ ਥੋੜ੍ਹਾ ਥੋੜ੍ਹਾ ਹੀ ਮੀਂਹ ਦੀ ਉਮੀਦ ਆ, ਬਾਕੀ ਲਗਭਗ ਠੀਕ ਹੀ ਰਹੂਗਾ। ਤੇ ਜੁੜਦੇ ਰਿਹਾ ਕਰੋ ਆਪਣੇ Surjit Bajakhana YouTube channel ਨਾਲ। ਕੋਸ਼ਿਸ਼ ਕਰਿਆ ਕਰਾਂਗੇ ਤੁਹਾਨੂੰ ਚੰਗੇ ਚੰਗੇ ਸੁੱਖ ਸੁਨੇਹੇ ਦਿੰਦੇ ਰਹੀਏ। ਜਿੱਥੇ ਵੀ ਹੋ ਸਾਰੇ ਚੜ੍ਹਦੀ ਕਲਾ 'ਚ ਰਿਹਾ ਕਰੋ, ਖੁਸ਼ ਰਿਹਾ ਕਰੋ, ਹੱਸਦੇ ਵਸਦੇ ਰਹੋ ਤੇ ਭਾਈਚਾਰਾ ਸਾਂਝ, ਆਪਣੇ ਭਾਈਚਾਰੇ ਦੀ ਜਿਹੜੀ ਸਾਂਝ ਆ ਉਹਨੂੰ ਕਾਇਮ ਰੱਖਿਓ। ਤੇ ਅੱਜ ਦੀ ਇਹ ਮੌਸਮ ਦੀ ਬ੍ਰਿਸਬੇਨ ਦੀ ਬ੍ਰਿਸਬੇਨ ਆਸਟ੍ਰੇਲੀਆ ਮੌਸਮ ਦੀ ਅਪਡੇਟ ਦੇਖਣ ਲਈ ਸਮੁੱਚੇ ਪਰਿਵਾਰਾਂ ਦਾ ਬਹੁਤ ਬਹੁਤ ਧੰਨਵਾਦ। ਧੰਨਵਾਦ ਜੀ।